ਆਪ ਨਿਹਚਲ ਨਾਹੀ ਜੀਤ।
ਸਭ ਲਗ ਮੋਹ ਮਗਨ ਸੰਗ ਮਾਏ।
ਸਭ ਲਗ ਧਰਮ ਰਾਇ ਦੇ ਸਜਾਏ।
ਪ੍ਰਭ ਕਿਰਪਾ ਤੇ ਬੰਧਨ ਟੂਟੈ।
ਗੁਰ ਪ੍ਰਸਾਦ ਨਾਨਕ ਹੋ ਛੂਟੈ।
ਸਹਸ ਕਟੇ ਲਗ ਕੋਟ ਧਾਵੈ।
ਤਿਨ ਆਇਆ ਮਾਇਆ ਪਾਛਾ ਪਾਵੈ।
ਸੰਗ ਭੋਗ ਬਿਖਿਆ ਕੇ ਕਰੈ।
ਨਹਿ ਤਤਾਵੈ ਖਪ ਖਪ ਮਰੈ।
ਬਿਨਾ ਸੰਤੋਖ ਨਹੀਂ ਕੋ ਰਾਜੈ।
ਸੁਪਨ ਮਨੋਰਥ ਸੇ ਸਭ ਕਾਜੈ।
ਨਾਮ ਰੰਗ ਸਰਬ ਸੁਖ ਹੋਇ।
ਬਾਕੀ ਕਿਸੈ ਪ੍ਰਾਪਤ ਹੋਏ।
ਕਰਨ ਕਰਾਵਨ ਆਪੇ ਆਪ।
ਸਦਾ ਸਦਾ ਨਾਨਕ ਹਰਿ ਜਾਪ।
ਕਰਨ ਕਰਾਵਣ ਕਰਨੇ ਹਾਰ।
ਇਸ ਕੈ ਹਾਰ ਕਹਾਂ ਵਿਚਾਰ।
ਜੈਸੀ ਦ੍ਰਿੜ ਕਰੇ ਤੈਸਾ ਹੋਏ।
ਆਪੇ ਆਪ ਆਪ ਪ੍ਰਭ ਸੋਏ।
ਜੋ ਕੁਛ ਕੀਨੋ ਸੋ ਆਪਣੇ ਰੰਗ।
ਸਭ ਕੈ ਦੂਰ ਸਭੂ ਕੈ ਸੰਗ।
ਬੁੱਝ ਦੇਖੇ ਕਰੇ ਵਿਵੇਕਾ।
ਆਪੈ ਏਕ ਆਪੈ ਅਨੇਕ।
ਮਰੇ ਨ ਬਿਨਸੇ ਆਵੇ ਨ ਜਾਏ।
ਨਾਨਕ ਸਾਧੇ ਰਿਆ ਸਮਾਏ।
ਆਪ ਉਪਦੇਸ ਸਮਝੇ ਆਪ।
ਆਪੇ ਰਚਿਆ ਸਭ ਕੈ ਸਾਥ।
ਆਪ ਕੀਨੋ ਆਪਨ ਵਿਸਤਾਰ।
ਸਭ ਕੈ ਵਿਸਤਾਰ ਕਰਨੇ ਹਾਰ।
ਤੇ ਪੈਨ ਕਹਉ ਕਿਛ ਹੋਏ।
ਥਾਨ ਸੰਤਰੇ ਕੈ ਸੋਏ।
ਆਪਣੇ ਚਲ ਤਬ ਕਰਨੇ ਹਾਰ।
ਕੌਤਕ ਕਰੈ ਰੰਗ ਅਪਾਰ।
ਮਨ ਮੈਂ ਆਪ ਮਨ ਆਪਣੇ ਮਾਹੇ।
ਨਾਨਕ ਕੀਮਤ ਕਹਿ ਨਾ ਜਾਏ।
ਸਤ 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 ਪ੍ਰਭ ਸੁਆਮੀ।
ਗੁਰ ਪ੍ਰਸਾਦ ਤਿਨੈ ਵਖਿਆਨੀ।
ਸੱਚ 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 ਸਭ ਕੀਨਾ।
ਹੋਰ ਮਟਕ ਮਿਲੈ ਚੀਨਾ।
ਭਲਾ ਭਲਾ।